ਵੀ ਮੈਂ ਹੰਸਾਲੀ ਬਾਬਾ ਜੀ ਭੱਗਿਆ, ਬਾਬਾ ਜੀ ਬੈਠੇ, ਬਾਬਾ ਜੀ ਕਹਿੰਦੇ ਗੰਢੂਆਂ ਜਾ ਕੇ ਆ। ਕਹਿੰਦੇ ਬਾਬਾ ਜੀ ਦੇ ਬਚਨ ਨਾਲ ਮੈਂ ਗੰਢੂਆਂ ਚਲੇ ਗਿਆ। ਗੰਢੂਆਂ ਕੁੰਡੀ ਬੰਦ।
ਅੱਛਾ ਜੀ।
ਦੂਏ ਦਿਨ ਆਇਆ, ਦੂਏ ਦਿਨ ਫੇਰ ਕਹਿੰਦੇ ਗੰਢੂਆਂ ਜਾ। ਗੰਢੂਆਂ ਆਇਆ, ਕੁੰਡੀ ਫੇਰ ਬੰਦ। ਮਹਾਰਾਜ ਨੇ ਛੇ ਸੱਤ ਵਾਰ ਭੇਜਿਆ
ਜੀ।
ਛੇਵੀਂ ਵਾਰ ਤੇ ਬਾਅਦ ਆ ਕੇ ਧੰਨਾ ਜੀ ਅੜ ਗਏ, ਕਹਿੰਦੇ ਜੀ ਮੈਂ ਨਹੀਂ ਜਾਣਾ ਉੱਥੇ, ਉਹ ਤਾਂ ਕੁੰਡੀਓ ਨਹੀਂ ਖੋਲਦੇ। ਕਹਿੰਦੇ ਚੱਲ ਇਸ ਵਾਰ ਜਾ, ਇੱਕ ਵਾਰ ਜਾਇਆ ਮੇਰੇ ਕਹੇ ਤੇ
ਜੀ।
ਗਏ ਤਾਂ ਬਾਬਾ ਜੀ ਨੇ ਬਹੁਤ ਪਿਆਰ ਕਰਿਆ।
ਜੀ।
ਹੰਸਾਲੀ ਵਾਲੇ ਮਹਾਂਪੁਰਸ਼ ਕਹਿੰਦੇ ਗੰਢੂਆਂ ਮੈਂ ਤੈਨੂੰ ਤਾਂ ਭੇਜ ਰਿਹਾ ਤਾਂ ਗੰਢੂਆਂ ਵਾਲਿਆਂ ਦੇ ਦਰਸ਼ਨ ਤਾਂ ਇੱਕ ਵਾਰ ਕਰ ਇੱਕ ਵਾਰ ਦਰਸ਼ਨ ਕਰਕੇ ਬੰਦਾ ਜਮਾਂ ਦੀ ਮਾਰ ਤੋਂ ਮੁਕਤ ਹੋ ਜਾਂਦਾ ਹੈ।
ਮਿਲਿਆ ਸੀ ਇੱਕ ਰਾਮਦਾਸ ਨੇਹੀ, ਮਿਲਿਆ ਸੀ ਮੈਨੂੰ ਰਾਮਦਾਸ ਨੇਹੀ।